ਯਾਰ ਸਮਝ ਨਹੀਂ ਆਉਂਦੀ ਸਾਡੇ ਲੋਕਾਂ ਦੀ। ਚੰਗਾ ਭਲਾ ਸਭ ਨੂੰ ਪਤਾ ਹੈ ਕਿ ਐਤਕੀ ਵਾਰ ਜਿਹੜਾ ਝਾੜ ਹੈ ਉਹ ਪੰਦਰਾਂ ਤੋਂ ਵੀਹ ਗੱਟੇ ਘੱਟ ਨਿਕਲ ਰਿਹਾ ਝੋਨੇ ਦਾ। ਪਤੰਦਰ ਠੇਕੇ ਤੇ ਵਾਹਣ ਲੈਣ ਦੇ ਮਾਰੇ ਕਹੀ ਜਾਂਦੇ ਆ, ਕੋਈ ਕਹਿੰਦਾ ਮੇਰੇ ਦੋ ਗੱਟੇ ਘਟੇ ਆ, ਕੋਈ ਕਹਿੰਦਾ ਪੰਜ ਘਟੇ ਆ। ਕਿਉਂ ਆਪਣਾ ਝੁੱਗਾ ਚੌੜ ਆਪ ਦੀ ਆਪ ਕਰਾ ਰਹੇ ਹੋ ਯਾਰ? ਕਿੱਥੇ ਜਾ ਕੇ ਰੁਕੋਗੇ? ਸੋਚੋ ਮਾੜਾ ਮੋਟਾ। ਝਾੜ ਐਤਕੀ ਵਾਰ ਮੈਂ ਤੁਹਾਨੂੰ ਆਪਦਾ ਦੱਸਦਾ, ਸਾਡੇ ਪਰ ਅਠਾਸੀ ਗੱਟੇ ਨਿਕਲੇ ਸੀ, ਛੱਬੀ ਦੇ ਵੀ ਤੇ ਡੋਗਰ ਦੇ ਵੀ, ਤੇ ਐਤਕੀ ਵਾਰ ਬਹੱਤਰ ਗੱਟੇ ਨਿਕਲੇ। ਹਿਸਾਬ ਆਪੇ ਲਾ ਲਓ, ਝੂਠ ਜਿਹੜਾ ਮਰਜ਼ੀ ਮਾਰੀ ਜਾਵੇ। ਹਟ ਜੋ ਭਰਾਵੋ, ਹਟ ਜੋ। ਇਹੋ ਜਿਹੀਆਂ ਚੀਜ਼ਾਂ 'ਚ ਕੁਝ ਨਹੀਂ ਨਿਕਲਦਾ ਫੁਕਰਪੁਣੇ 'ਚੋਂ। ਕਿਸੇ ਨੇ ਤੁਹਾਨੂੰ ਕੁਝ ਦੇ ਕੇ ਨਹੀਂ ਜਾਣਾ। ਜੋ ਸੱਚਾਈ ਹੈ ਉਹਨੂੰ ਕਬੂਲ ਲਓ, ਬਚ ਜੋ ਜੇ ਬਚੀਦਾ ਠੇਕਿਆਂ ਤੋਂ। ਪਚਾਸੀ ਨੱਬੇ ਤੱਕ ਪਹੁੰਚਾਤਾ, ਤੁਸੀਂ ਕੀ ਕੱਢੋਗੇ ਵਿੱਚੋਂ? ਪੰਦਰਾਂ ਪੰਦਰਾਂ ਹਜ਼ਾਰ ਤੇ ਤੁਹਾਡੇ ਸਿਰ ਹੁਣ ਟੁੱਟ ਜਾਣਾ। ਇਸ ਕਰਕੇ ਇਹ ਗੱਲਾਂ ਕਰਨੀਆਂ ਛੱਡ ਦਿਓ, ਮੇਰੇ ਪੰਜ ਗੱਟੇ ਘਟੇ ਆ, ਮੇਰੇ ਦੋ ਘਟੇ ਆ, ਮੇਰੇ ਚਾਰ। ਕਿਹਨੂੰ ਦਿਖਾ ਰਹੇ ਹੋ ਇਹ? ਆਪਣੇ ਆਪ ਨੂੰ ਤੁਸੀਂ ਉੱਪਰ ਮੰਨਦੇ ਹੋ। ਸਮਾਂ ਜਦੋਂ ਘਟਦਾ ਹੁੰਦਾ ਉਦੋਂ ਸਭ ਦੇ ਲਈ ਹੁੰਦਾ। ਚਲੋ ਆਪਾਂ ਕਹਿੰਦੇ ਹਾਂ ਪ੍ਰਮਾਤਮਾ ਨੇ ਆਪਾਂ ਨੂੰ ਇੰਨਾ ਵੀ ਦਿੱਤਾ ਤੇ ਬਹੁਤ ਹੈ। ਬਹੁਤ ਸਾਰੇ ਪਾਸੇ ਤੇ ਉਧਰ ਦਰਿਆ ਵਾਲੇ ਪਾਸਾ ਤੇ ਸਭ ਕੁਝ ਸਾਫ਼ ਕਰਤਾ, ਆਪਾਂ ਨੂੰ ਦਿੱਤਾ ਤਾਂ ਸਹੀ, ਭਾਵੇਂ ਘੱਟ ਦਿੱਤਾ, ਪਰ ਫੇਰ ਵੀ ਫੁਕਰਪੁਣਾ। ਤੇ ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਦੱਸਿਓ ਵੀ ਇਹ ਹੋ ਰਿਹਾ ਲੋਕਾਂ 'ਚ। ਮੈਂ ਖੁਦ ਵੇਖਿਆ ਇਹ ਹੋ ਰਿਹਾ। ਸੱਚਾਈ ਨੂੰ ਕਬੂਲ ਹੀ ਨਹੀਂ ਰਹੇ ਮਾਂ ਦੇ ਪੁੱਤ। ਕਹਿੰਦੇ ਨਾ ਜੀ ਥੋੜ੍ਹੀ ਘਟਿਆ ਸਾਡਾ, ਪਝੱਤਰ ਚ ਲਿਜਾਈ ਜਾਂਦਾ ਕੋਈ, ਕੋਈ ਕਹਿੰਦਾ ਮੇਰਾ ਤਾਂ ਅੱਸੀ ਮਣ ਹੀ ਨਿਕਲ ਗਿਆ। ਮੰਨਦੇ ਆ ਕੋਈ ਕੱਲਾ ਕਹਿਰਾ ਕੱਲਾ ਨਿਕਲ ਸਕਦਾ, ਪਰ ਸਾਰੇ ਨਹੀਂ ਇਹ ਗੱਲ ਹੈ, ਇਹ ਝੂਠ ਹੈ। ਬਚ ਜੋ, ਸੱਚਾਈ ਦਾ ਸਾਹਮਣਾ ਕਰੋ। ਜੋ ਕੁਦਰਤ ਦੀ ਮਾਰ ਪਈ ਹੈ ਉਹ ਪਈ ਪਈ ਹੈ, ਉਹਦੇ 'ਚ ਕੋਈ ਸ਼ੱਕ ਨਹੀਂ ਹੈ। ਬਾਕੀ ਕਮੈਂਟ ਕਰਕੇ ਤੁਸੀਂ ਦੱਸਣਾ ਵੀ ਕੀ ਸੱਚਾਈ ਹੈ, ਕੀ ਝੂਠ ਹੈ, ਕੀ ਸੱਚ ਹੈ। ਆਪਾਂ ਜੋ ਸੱਚ ਹੈ ਉਹ ਤੁਹਾਨੂੰ ਸਾਹਮਣੇ ਦੱਸਦਾ। ਯਾਰ ਸਮਝ ਨਹੀਂ ਆਉਂਦੀ ਸਾਡੇ ਲੋਕਾਂ ਦੀ। ਚੰਗਾ ਭਲਾ ਸਭ ਨੂੰ ਪਤਾ ਹੈ ਕਿ ਐਤਕੀ ਵਾਰ ਜਿਹੜਾ ਝਾੜ ਹੈ ਉਹ ਪੰਦਰਾਂ ਤੋਂ ਵੀਹ ਗੱਟੇ ਘੱਟ ਨਿਕਲ ਰਿਹਾ ਝੋਨੇ ਦਾ। ਪਤੰਦਰ ਠੇਕੇ ਤੇ ਵਾਹਣ ਲੈਣ ਦੇ ਮਾਰੇ ਕਹੀ ਜਾਂਦੇ ਆ, ਕੋਈ ਕਹਿੰਦਾ ਮੇਰੇ ਦੋ ਗੱਟੇ ਘਟੇ ਆ, ਕੋਈ ਕਹਿੰਦਾ ਪੰਜ ਘਟੇ ਆ। ਕਿਉਂ ਆਪਣਾ ਝੁੱਗਾ ਚੌੜ ਆਪ ਦੀ ਆਪ ਕਰਾ ਰਹੇ ਹੋ ਯਾਰ? ਕਿੱਥੇ ਜਾ ਕੇ ਰੁਕੋਗੇ? ਸੋਚੋ ਮਾੜਾ ਮੋਟਾ। ਝਾੜ ਐਤਕੀ ਵਾਰ ਮੈਂ ਤੁਹਾਨੂੰ ਆਪਦਾ ਦੱਸਦਾ, ਸਾਡੇ ਪਰ ਅਠਾਸੀ ਗੱਟੇ ਨਿਕਲੇ ਸੀ, ਛੱਬੀ ਦੇ ਵੀ ਤੇ ਡੋਗਰ ਦੇ ਵੀ, ਤੇ ਐਤਕੀ ਵਾਰ ਬਹੱਤਰ ਗੱਟੇ ਨਿਕਲੇ। ਹਿਸਾਬ ਆਪੇ ਲਾ ਲਓ, ਝੂਠ ਜਿਹੜਾ ਮਰਜ਼ੀ ਮਾਰੀ ਜਾਵੇ। ਹਟ ਜੋ ਭਰਾਵੋ, ਹਟ ਜੋ। ਇਹੋ ਜਿਹੀਆਂ ਚੀਜ਼ਾਂ 'ਚ ਕੁਝ ਨਹੀਂ ਨਿਕਲਦਾ ਫੁਕਰਪੁਣੇ 'ਚੋਂ। ਕਿਸੇ ਨੇ ਤੁਹਾਨੂੰ ਕੁਝ ਦੇ ਕੇ ਨਹੀਂ ਜਾਣਾ। ਜੋ ਸੱਚਾਈ ਹੈ ਉਹਨੂੰ ਕਬੂਲ ਲਓ, ਬਚ ਜੋ ਜੇ ਬਚੀਦਾ ਠੇਕਿਆਂ ਤੋਂ। ਪਚਾਸੀ ਨੱਬੇ ਤੱਕ ਪਹੁੰਚਾਤਾ, ਤੁਸੀਂ ਕੀ ਕੱਢੋਗੇ ਵਿੱਚੋਂ? ਪੰਦਰਾਂ ਪੰਦਰਾਂ ਹਜ਼ਾਰ ਤੇ ਤੁਹਾਡੇ ਸਿਰ ਹੁਣ ਟੁੱਟ ਜਾਣਾ।
ਇਸ ਕਰਕੇ ਇਹ ਗੱਲਾਂ ਕਰਨੀਆਂ ਛੱਡ ਦਿਓ। ਮੇਰੇ ਪੰਜ ਗੱਟੇ ਘਟੇ ਆ, ਮੇਰੇ ਦੋ ਘਟੇ ਆ, ਮੇਰੇ ਚਾਰ। ਕਿਹਨੂੰ ਦਿਖਾ ਰਹੇ ਹੋ ਇਹ? ਆਪਣੇ ਆਪ ਨੂੰ ਤੁਸੀਂ ਉੱਪਰ ਮੰਨਦੇ ਹੋ। ਸਮਾਂ ਜਦੋਂ ਘਟਦਾ ਹੁੰਦਾ, ਉਦੋਂ ਸਭ ਦੇ ਲਈ ਹੁੰਦਾ। ਚਲੋ ਆਪਾਂ ਕਹਿੰਦੇ ਹਾਂ ਪ੍ਰਮਾਤਮਾ ਨੇ ਆਪਾਂ ਨੂੰ ਇੰਨਾ ਵੀ ਦਿੱਤਾ ਤੇ ਬਹੁਤ ਹੈ। ਬਹੁਤ ਸਾਰੇ ਪਾਸੇ ਤੇ ਉਧਰ ਦਰਿਆ ਵਾਲੇ ਪਾਸਾ ਤੇ ਸਭ ਕੁਝ ਸਾਫ਼ ਕਰਤਾ, ਆਪਾਂ ਨੂੰ ਦਿੱਤਾ ਤਾਂ ਸਹੀ, ਭਾਵੇਂ ਘੱਟ ਦਿੱਤਾ, ਪਰ ਫੇਰ ਵੀ ਫੁਕਰ ਪਾਉਣਾ। ਤੇ ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਦੱਸਿਓ ਵੀ ਇਹ ਹੋ ਰਿਹਾ ਲੋਕਾਂ 'ਚ। ਮੈਂ ਖੁਦ ਵੇਖਿਆ ਇਹ ਹੋ ਰਿਹਾ। ਸੱਚਾਈ ਨੂੰ ਕਬੂਲ ਹੀ ਨਹੀਂ ਰਹੇ ਮਾਂ ਦੇ ਪੁੱਤ। ਕਹਿੰਦੇ ਨਾ ਜੀ, ਥੋੜ੍ਹੇ ਘਟਿਆ ਸਾਡਾ, ਪਝੱਤਰ ਚ ਲਿਜਾਈ ਜਾਂਦਾ ਕੋਈ, ਕੋਈ ਕਹਿੰਦਾ ਮੇਰਾ ਤਾਂ ਅੱਸੀ ਮਣ ਹੀ ਨਿਕਲ ਗਿਆ। ਮੰਨਦੇ ਆ ਕੋਈ ਕੱਲਾ ਕਹਿਰਾ ਕਿੱਲਾ ਨਿਕਲ ਸਕਦਾ, ਪਰ ਸਾਰੇ ਨਹੀਂ ਇਹ ਗੱਲ ਹੈ, ਇਹ ਝੂਠ ਹੈ। ਬਚ ਜੋ, ਸੱਚਾਈ ਦਾ ਸਾਹਮਣਾ ਕਰੋ। ਜੋ ਕੁਦਰਤ ਦੀ ਮਾਰ ਪਈ ਹੈ ਉਹ ਪਈ ਪਈ ਹੈ, ਉਹਦੇ 'ਚ ਕੋਈ ਸ਼ੱਕ ਨਹੀਂ ਹੈ। ਬਾਕੀ ਕਮੈਂਟ ਕਰਕੇ ਤੁਸੀਂ ਦੱਸਣਾ ਵੀ ਕੀ ਸੱਚਾਈ ਹੈ, ਕੀ ਝੂਠ ਹੈ, ਕੀ ਸੱਚ ਹੈ। ਆਪਾਂ ਜੋ ਸੱਚ ਹੈ ਉਹ ਤੁਹਾਨੂੰ ਸਾਹਮਣੇ ਦੱਸਦਾ।